ਕਹਿੰਦੇ ਫਿਰ ਐਸਾ ਜਿਹੜਾ ਮਨੁੱਖ ਹੈ ਨਾ, ਉਹ ਜੰਮਣ ਮਰਨ ਦੇ ਬੰਧਨਾਂ ਵਿੱਚ ਪੈ ਕਰਕੇ ਦੁੱਖ ਪਾਉਂਦਾ ਹੈ।
ਇਨਾ ਤਸਕਰ ਤੇ ਹੋਇ ਜੇ ਸੁਚੇਤੂ।
ਤਸਕਰ ਕਹਿੰਦੇ ਚੋਰ ਨੂੰ। ਮਹਾਰਾਜ ਕਹਿੰਦੇ ਜੇ ਕੋਈ ਗੁਰੂ ਦੀ ਕਿਰਪਾ ਨਾਲ ਅੰਦਰੋਂ ਜਾਗ ਜਾਵੇ, ਸੁਚੇਤ ਹੋ ਜਾਵੇ, ਬਾਹਰੀ ਤੌਰ ਤੇ ਉਹੀ ਆਪਣੇ ਘਰ ਨੂੰ ਬਚਾ ਸਕਦਾ ਜਿਹੜਾ ਜਾਗਦਾ ਹੋਵੇ ਨਾ, ਜਿਹੜਾ ਸੁਚੇਤ ਹੋਵੇ। ਤਾਂ ਹੀ ਤੇ ਆਪਾਂ ਕਹਿੰਦੇ ਭਾਈ ਜਾਗਦੇ ਰਹੋ, ਜਾਗਦੇ ਰਹੋ ਵੀ ਤੁਹਾਡਾ ਘਰ ਨਾ ਲੁੱਟਿਆ ਜਾਵੇ, ਆਪਣੇ ਘਰ ਦੀ ਰਾਖੀ ਕਰੋ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੇ ਗੁਰੂ ਦੀ ਮੱਤ ਦੇ ਨਾਲ, ਗੁਰੂ ਦੀ ਕਿਰਪਾ ਨਾਲ ਅੰਦਰੋਂ ਜਾਗ ਜਾਂਦੇ ਆ ਨਾ, ਕਿਉਂਕਿ ਗੁਰਬਾਣੀ ਸਾਨੂੰ ਅੰਦਰੋਂ ਜਗਾਉਂਦੀ ਹੈ, ਗੁਰਬਾਣੀ ਸਾਨੂੰ ਅੰਦਰੋਂ ਸੁਚੇਤ ਕਰਦੀ ਹੈ ਵੀ ਤੂੰ ਆਪਣਾ ਆਤਮਿਕ ਜੀਵਨ ਦੇ ਗੁਣ ਬਚਾਉਣੇ ਕਿਵੇਂ, ਆਪਣੇ ਜੀਵਨ ਦੀ ਰਾਸ ਪੂੰਜੀ ਨੂੰ ਬਚਾਉਣਾ ਕਿਵੇਂ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਗੁਰੂ ਦੀ ਕਿਰਪਾ ਨਾਲ ਇਹਨਾਂ ਵਿਕਾਰਾਂ ਵੱਲੋਂ ਸੁਚੇਤ ਹੋ ਜਾਂਦਾ ਹੈ।
ਦਰਬ ਆਤਮਾ ਰਖੈ ਨ ਕੇਤੂ।
ਦਰਬ ਆਤਮਾ ਮਹਾਰਾਜ ਕਹਿੰਦੇ ਉਹਦੇ ਕੋਲ ਆਤਮਿਕ ਜਿਹੜਾ ਧਨ ਹੈ ਨਾ, ਗੁਣਾ ਰੂਪੀ ਧਨ ਹੈ, ਉਹ ਰਹਿ ਜਾਂਦਾ ਹੈ।
ਧੰਨ ਸੇ ਨਰ ਪਾਵੈ ਪਦ ਪੂਰੀ।
ਕਹਿੰਦੇ ਭਾਈ ਉਹ ਨਰ, ਉਹ ਮਨੁੱਖ ਧੰਨ ਹਨ ਜਿਹੜੇ ਗੁਰੂ ਦੀ ਕਿਰਪਾ ਨਾਲ ਜਾਗ ਕਰਕੇ ਆਪਣੇ ਜੀਵਨ ਦੇ ਸ਼ੁਭ ਗੁਣਾਂ ਰੂਪੀ ਧਨ ਨੂੰ ਬਚਾ ਲੈਂਦੇ ਨੇ।
ਆਨੰਦ ਬਿਖੇ ਥਿਤ ਤਹਿ ਬਿਦਰੂਰੀ।
ਕਹਿੰਦੇ ਫਿਰ ਉਹਨਾਂ ਦਾ ਜਿਹੜਾ ਜੀਵਨ ਹੈ ਨਾ, ਉਹ ਆਨੰਦਮਈ ਹੋ ਜਾਂਦਾ ਹੈ।
ਪਰਮਾ ਛਤਰ ਇਹ ਜੋਬਨ ਜਾਣਾ।
ਮਹਾਰਾਜ ਕਹਿੰਦੇ ਅਸਲ ਵਿੱਚ ਇਹ ਜੀਵਨ ਦੀ ਅਵਸਥਾ ਹੈ।
ਕਾਮ ਕ੍ਰੋਧ ਇਹ ਛਤਰ ਪਛਾਨਾ।
ਤੇ ਮਹਾਰਾਜ ਕਹਿੰਦੇ ਕਾਮ ਤੇ ਕ੍ਰੋਧ ਜਿਹੜੇ ਆ ਨਾ, ਇਹ ਸ਼ਤਰੂ ਹੈ। ਭਾਵ ਗੁਰੂ ਕਾ ਸਿੱਖ ਰੋਜ਼ਾਨਾ ਹੀ ਇਹਨਾਂ ਵਿਕਾਰਾਂ ਦੇ ਖਿਲਾਫ ਜੰਗ ਲੜਦਾ। ਅਸੀਂ ਕਹਿੰਦੇ ਖਾਲਸਾ ਸੋਏ ਜੋ ਲੜੈ ਨਿਤ ਜੰਗ। ਖਾਲਸਾ ਉਹ ਨਹੀਂ ਵੀ ਰੋਜ਼ਾਨਾ ਜਿਹੜਾ ਕਿਰਪਾਨ ਹੀ ਚੁੱਕੀ ਫਿਰਦਾ। ਅੱਜ ਹੈਗੇ ਨਾ ਕਈ ਊਈਂ ਲੜੀ ਜਾਂਦੇ ਇੱਕ ਦੂਜੇ ਨਾਲ, ਆ ਸਾਡੇ ਵੀ ਇੱਥੇ ਚੱਲ ਰਿਹਾ ਕੰਮ। ਉਹ ਗੁਰੂ ਕੇ ਸਿੱਖੋ, ਇਹ ਚੰਗੀ ਗੱਲ ਨਹੀਂ ਇੱਕ ਦੂਜੇ ਦੀਆਂ ਦਾੜੀਆਂ ਪੁੱਟਣੀਆਂ, ਇੱਕ ਦੂਜੇ ਦੇ ਕਿਰਪਾਨਾਂ ਲਹਿਰਾਉਣੀਆਂ, ਤੇ ਕਾਰਨ ਵੀ ਕੋਈ ਐਸਾ ਹੁੰਦਾ ਜਿਹੜਾ ਸਿੱਖ ਨੂੰ ਸ਼ੋਭਾ ਨਹੀਂ ਦਿੰਦਾ। ਚਲੋ ਮੈਂ ਉਸ ਵਿਸ਼ੇ ਬਨੇ ਬੰਨੇ ਤੇ ਜਾਣਾ ਨਹੀਂ ਚਾਹੁੰਦਾ, ਜਿਹੜਾ ਕਰੇਗਾ ਭਾਈ ਭੋਗੇਗਾ, ਭੋਗ ਲਓਗੇ ਜੇ ਇੱਦਾਂ ਦੇ ਕੰਮ ਕਰੋਗੇ। ਪਰ ਗੁਰੂ ਕਾ ਸਿੱਖ ਉਹ ਹੈ ਜਿਹੜਾ ਰੋਜ਼ਾਨਾ ਵਿਕਾਰਾਂ ਦੇ ਨਾਲ ਜੰਗ ਕਰਦਾ ਵੀ ਇਹਨਾਂ ਵਿਕਾਰਾਂ ਤੇ ਜਿੱਤਣਾ ਇਹਨਾਂ ਵਿਕਾਰਾਂ ਨੂੰ, ਨਾ ਮੇਰੇ ਤੇ ਕਾਮ ਹਾਵੀ ਹੋਵੇ, ਨਾ ਮੇਰੇ ਤੇ ਕ੍ਰੋਧ ਹਾਵੀ ਹੋਵੇ, ਨਾ ਮੇਰੇ ਤੇ ਹੰਕਾਰ ਹਾਵੀ ਹੋਵੇ, ਕਿਉਂਕਿ ਜੀਤੇ ਪੰਚ ਵਿਕਾਰ ਮੈਂ ਗੁਰ ਥਾਪੀ ਦਿੱਤੀ ਕੰਢ ਜੀਓ। ਜਿਹੜਾ ਗੁਰੂ ਦੇ ਸ਼ਬਦ ਦਾ ਥਾਪੜਾ ਲੈ ਕੇ ਇਹਨਾਂ ਪੰਜੇ ਵਿਕਾਰਾਂ ਨੂੰ ਜਿੱਤ ਲੈਂਦਾ ਹੈ।
ਬਾਰ ਬਾਰ ਇਹ ਕਰੇ ਪਰਹਾਰਾ।
ਤੇ ਮਹਾਰਾਜ ਕਹਿੰਦੇ ਬਾਰ-ਬਾਰ ਇਹ ਕਰੇ ਪਰਹਾਰਾ, ਭਾਵ ਬਾਰ-ਬਾਰ ਇਹਨਾਂ ਦੇ ਖਿਲਾਫ ਜੰਗ ਲੜਨੀ ਹੈ।
ਖੰਡ ਖੰਡ ਮਨ ਕੋ ਕਰ ਡਾਰਾ।
ਖੰਡ ਖੰਡ ਦਾ ਅਰਥ ਹੁੰਦਾ ਟੋਟੇ ਟੋਟੇ ਕਰ ਦੇਣਾ। ਜਿਵੇਂ ਆਪਾਂ ਦੁਸ਼ਮਣ ਨੂੰ ਟੋਟੇ ਟੋਟੇ ਕਰ ਦਿੰਦੇ ਹਾਂ ਨਾ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ। ਜਾਂ ਤੇ ਆਪ ਪੁਰਜਾ ਪੁਰਜਾ ਹੋ ਜਾਂਦਾ ਜਾਂ ਦੁਸ਼ਮਣ ਨੂੰ ਪੁਰਜਾ ਪੁਰਜਾ ਕਰਕੇ ਕੱਟ ਦਿੰਦਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਗੁਰੂ ਕਾ ਸਿੱਖ ਗੁਰੂ ਦੀ ਗਿਆਨ ਰੂਪੀ ਤਲਵਾਰ ਲੈ ਕੇ ਨਾ ਇਹਨਾਂ ਵਿਕਾਰਾਂ ਨੂੰ ਖੰਡ ਖੰਡ ਕਰ ਦਿੰਦਾ ਹੈ।
ਜਿਉ ਸਾਵਨ ਹੋਇ ਬਰਖਾ ਭਾਰੀ।
ਹੁਣ ਮਹਾਰਾਜ ਉਦਾਹਰਨਾਂ ਦਿੰਦੇ ਐ, ਕਹਿੰਦੇ ਜਿਵੇਂ ਸਾਵਣ ਦੇ ਮਹੀਨੇ ਵਿੱਚ, ਕਿਉਂਕਿ ਸਾਵਣ ਦਾ ਮਹੀਨਾ ਵਰਖਾ ਰੁੱਤ ਦਾ ਮਹੀਨਾ ਮੰਨਿਆ ਗਿਆ, ਇਸ ਮਹੀਨੇ ਵਿੱਚ ਬਹੁਤ ਜ਼ਿਆਦਾ ਵਰਖਾ ਹੁੰਦੀ ਹੈ। ਸਾਵਣ ਆਇਆ ਹੇ ਸਖੀ ਜਲ ਹਲ ਵਰਸਨ ਹਾਰ, ਨਾਨਕ ਸੁਖ ਸਵਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਵੇਂ ਸਾਵਣ ਦੇ ਮਹੀਨੇ ਵਿੱਚ ਬਹੁਤ ਜ਼ਿਆਦਾ ਵਰਖਾ ਹੁੰਦੀ ਹੈ।
ਸਰਤਾ ਕੋ ਪਰਵਾਹੇ ਬਲਕਾਰੀ।
ਕਹਿੰਦੇ ਫਿਰ ਨਦੀਆਂ ਦਾ ਜਿਹੜਾ ਪ੍ਰਵਾਹ ਹੈ ਨਾ ਉਹ ਤੇਜ਼ ਹੋ ਜਾਂਦਾ। ਜਿਹੜੀਆਂ ਨਦੀਆਂ ਬਿਲਕੁਲ ਸ਼ਾਂਤ ਵਹਿੰਦੀਆਂ ਨੇ, ਪਰ ਜਦੋਂ ਵਰਖਾ ਪੈਂਦੀ ਹੈ ਤੇ ਉਹਨਾਂ ਦਾ ਪਾਣੀ ਵੱਧ ਜਾਂਦਾ। ਅਸੀਂ ਇਤਿਹਾਸ ਦੀ ਵੀ ਗੱਲ ਕਰਦੇ ਹਾਂ ਨਾ ਵੀ ਜਦੋਂ ਕਲਗੀਧਰ ਮਹਾਰਾਜ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਦੇ ਨੇੜੇ ਆਉਂਦੇ ਹੈ। ਅਸਲ ਵਿੱਚ ਇੱਕ ਬਰਸਾਤੀ ਨਾਲਾ ਸੀ, ਪਰ ਜ਼ਿਆਦਾ ਮੀਂਹ ਪੈਣ ਦੇ ਨਾਲ ਇਹਦਾ ਪ੍ਰਵਾਹ ਜਿਹੜਾ ਸੀ ਉਹ ਤੇਜ਼ ਹੋ ਗਿਆ, ਜਿਹਦੇ ਕਾਰਨ ਸਤਿਗੁਰਾਂ ਦੀ ਫੌਜ ਦਾ ਬਹੁਤ ਨੁਕਸਾਨ ਹੋਇਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਦੋਂ ਸਾਵਣ ਦੇ ਮਹੀਨੇ ਵਿੱਚ ਵਰਖਾ ਵਰਦੀ ਹੈ ਤਾਂ ਨਦੀਆਂ ਦਾ ਜਿਹੜਾ, ਦਰਿਆਵਾਂ ਦਾ ਜਿਹੜਾ ਪਾਣੀ ਹੈ ਉਹਦਾ ਵਹਾਅ ਜਿਹੜਾ ਨਾ ਤੇਜ਼ ਹੋ ਜਾਂਦਾ ਹੈ।
ਤਿਉ ਜੋਬਨ ਕੇ ਆਵਨ ਕਰ ਕਾ।
ਕਹਿੰਦੇ ਇਸੇ ਤਰ੍ਹਾਂ ਜਦੋਂ ਮਨੁੱਖ ਤੇ ਜੋਬਨ ਆਉਂਦਾ, ਮਨੁੱਖ ਤੇ ਜਵਾਨੀ ਦਾ ਸਮਾਂ ਆਉਂਦਾ ਹੈ,
ਤ੍ਰਿਸ਼ਨਾ ਹੋਤ ਅਧਿਕ ਬਲ ਧਰ ਕਾ।
ਕਹਿੰਦੇ ਫਿਰ ਮਨੁੱਖ ਦੇ ਜੀਵਨ ਵਿੱਚ ਤ੍ਰਿਸ਼ਨਾ ਵੱਧਦੀ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਨਾ ਵੀ ਇੱਕ ਬੱਚਾ ਓਨਾ ਤ੍ਰਿਸ਼ਨਾਲੂ ਨਹੀਂ ਹੁੰਦਾ ਜਿੰਨਾ ਜਵਾਨ ਮਨੁੱਖ ਹੋਵੇ। ਇੱਕ ਜਵਾਨ ਮਨੁੱਖ ਦਾ ਜੀਵਨ ਓਨੀ ਤ੍ਰਿਸ਼ਨਾ ਵਿੱਚ ਨਹੀਂ ਹੁੰਦਾ ਜਿੰਨੀ ਤ੍ਰਿਸ਼ਨਾ ਇੱਕ ਬੁਢੇਪੇ ਵਿੱਚ ਹੁੰਦੀ ਹੈ। ਇੱਕ ਵਾਰੀ ਮੈਂ ਤੁਹਾਡੇ ਨਾਲ ਇਹ ਉਦਾਹਰਨਾਂ ਸਾਂਝੀ ਕੀਤੀ ਸੀ ਵੀ ਇੱਕ ਮਲਾਹ ਸੀ ਜਿਹੜਾ ਲੋਕਾਂ ਨੂੰ ਇੱਕ ਘਾਟ ਤੋਂ ਦੂਜੇ ਘਾਟ 'ਤੇ ਲੈ ਕੇ ਜਾਂਦਾ ਸੀ, ਤੇ ਜਦੋਂ ਉਹ ਜਵਾਨੀ ਦੀ ਅਵਸਥਾ ਦੇ ਵਿੱਚ ਸੀ ਤੇ ਕਈ ਅਮੀਰ ਲੋਕਾਂ ਨੇ ਉਹਦੇ ਬੇੜੇ ਵਿੱਚ ਸਫ਼ਰ ਕਰਨਾ। ਕਹਿੰਦੇ ਇੱਕ ਵਾਰੀ ਕੁਝ ਲੋਕਾਂ ਨੇ ਉਹਦੇ ਬੇੜੇ ਵਿੱਚ ਸਫ਼ਰ ਕੀਤਾ ਸਫ਼ਰ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਕਿਨਾਰੇ ਤੇ ਜਾ ਕੇ ਉਤਾਰਿਆ, ਤਾਂ ਜਿਹੜੇ ਸਫ਼ਰ ਕਰਨ ਵਾਲੇ ਸਨ ਉਹਨਾਂ ਵਿੱਚੋਂ ਕਿਸੇ ਅਮੀਰ ਬੰਦੇ ਦੀ ਮੋਹਰਾਂ ਦੀ ਥੈਲੀ ਉਹਦੇ ਬੇੜੇ ਵਿੱਚ ਰਹਿ ਗਈ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਜਿਉਂ-ਜਿਉਂ ਉਮਰ ਵੱਧਦੀ ਹੈ ਤੇ ਤ੍ਰਿਸ਼ਨਾ ਵੱਧ ਜਾਂਦੀ। ਜਵਾਨੀ ਵਿੱਚ ਉਨੀ ਤ੍ਰਿਸ਼ਨਾ ਨਹੀਂ ਜਿੰਨੀ ਤ੍ਰਿਸ਼ਨਾ ਬੁਢੇਪੇ ਦੇ ਵਿੱਚ ਹੈ। ਕਹਿੰਦੇ ਜਦੋਂ ਮੋਹਰਾਂ ਦੀ ਥੈਲੀ ਉਹਦੇ ਬੇੜੇ ਵਿੱਚ ਰਹੀ, ਉਹਨੇ ਬੇੜਾ ਪੱਤਣ ਤੇ ਰੋਕਿਆ ਤੇ ਬੰਨਿਆ। ਬੇੜਾ ਬੰਨਣ ਤੋਂ ਬਾਅਦ ਉਹ ਜਿਹੜੀ ਮੋਹਰਾਂ ਵਾਲੀ ਥੈਲੀ ਸੀ ਲੈ ਕੇ ਉਹਨਾਂ ਲੋਕਾਂ ਦੇ ਮਗਰ ਦੌੜ ਪਿਆ। ਉੱਚੀ ਉੱਚੀ ਆਵਾਜ਼ ਮਾਰੀ ਤੇ ਰੋਕਿਆ, ਆਖਿਆ ਭਾਈ ਆਹ ਕਿਸੇ ਦੀਆਂ ਮੋਹਰਾਂ ਨੇ ਤੇ ਆਪਣੀਆਂ ਮੋਹਰਾਂ ਜਿਹੜੀਆਂ ਲੈ ਜਾਓ, ਕਿਉਂਕਿ ਇਹ ਮੋਹਰਾਂ ਮੇਰੀਆਂ ਨਹੀਂ, ਮੈਂ ਤੇ ਆਪਣਾ ਕਿਰਾਇਆ ਲੈ ਲਿਆ। ਕਹਿੰਦੇ ਜਿਹਦੀਆਂ ਮੋਹਰਾਂ ਸਨ ਉਹਨੇ ਕੁਝ ਇਨਾਮ ਦੇ ਵਜੋਂ, ਸਤਿਕਾਰ ਵਜੋਂ ਉਹਦੀ ਇਮਾਨਦਾਰੀ ਨੂੰ ਵੇਖ ਕੇ ਜਦੋਂ ਕੁਝ ਮੋਹਰਾਂ ਉਹਨੂੰ ਦੇਣੀਆਂ ਚਾਹੀਆਂ ਨਾ, ਤੇ ਉਹਨੇ ਹੱਥ ਜੋੜ ਕੇ ਕਿਹਾ ਮੈਂ ਤੇ ਆਪਣੀ ਮਿਹਨਤ ਲੈ ਲਈ, ਇਹ ਮੋਹਰਾਂ ਤੁਹਾਡੀਆਂ ਨੇ, ਮੇਰਾ ਕੋਈ ਹੱਕ ਨਹੀਂ ਬਣਦਾ। ਪਰ ਕਹਿੰਦੇ ਜਦੋਂ ਉਹ ਮਲਾਹ ਬੁਢੇਪੇ ਦੀ ਅਵਸਥਾ ਵਿੱਚ ਗਿਆ, ਜਦੋਂ ਬੁਢੇਪੇ ਦੇ ਸਮੇਂ ਵਿੱਚ ਆਇਆ, ਕਹਿੰਦੇ ਰਸਤੇ ਵਿੱਚ ਲੰਘਦਿਆਂ ਕੁਝ ਬੱਚੇ ਖੇਡਦੇ ਪਏ ਸਨ। ਬੱਚਿਆਂ ਦੇ ਕੁਝ ਕੀਮਤੀ ਰੁਪਏ ਜਿਹੜੇ ਧਰਤੀ ਤੇ ਡਿੱਗੇ, ਲੰਘਦਿਆਂ ਲੰਘਦਿਆਂ ਉਹਨੇ ਆਪਣਾ ਇੱਕ ਪੈਰ ਉਹਨਾਂ ਪੈਸਿਆਂ ਤੇ ਰੱਖ ਲਿਆ ਤੇ ਬੱਚੇ ਲੱਭਦੇ ਰਹੇ। ਆਖਿਆ ਬਾਪੂ ਇੱਥੇ ਕਿਤੇ ਸਾਡੇ ਪੈਸੇ ਡਿੱਗੇ ਸਨ। ਉਹਨੇ ਆਖਿਆ ਪੁੱਤਰ ਮੈਂ ਤੇ ਹੁਣੀ ਆ ਕੇ ਖਲੋਤਾ, ਥੱਕਿਆ ਟੁੱਟਿਆ, ਤੇ ਮੈਨੂੰ ਨਹੀਂ ਪਤਾ ਤੁਹਾਡੇ ਪੈਸੇ ਕਿੱਥੇ ਨੇ, ਜੇ ਲੱਭਦੇ ਆ ਤੇ ਲੱਭ ਲਓ। ਕਹਿੰਦੇ ਜਦੋਂ ਉਹ ਬੱਚੇ ਲੱਭਣ ਤੋਂ ਬਾਅਦ ਆਪਣੇ ਘਰਾਂ ਨੂੰ ਪਰਤ ਗਏ, ਉਸੇ ਮਲਾਹ ਨੇ ਬੁਢੇਪੇ ਦੇ ਸਮੇਂ ਵਿੱਚ ਆਪਣਾ ਪੈਰ ਪਰਾਂ ਕੀਤਾ ਤੇ ਉਹ ਕੁਝ ਪੈਸੇ ਚੁੱਕ ਕੇ ਆਪਣੇ ਗੀਝੇ ਵਿੱਚ ਪਾ ਲਏ। ਕਹਿਣ ਤੋਂ ਭਾਵ ਕੋਈ ਪਤਾ ਨਹੀਂ ਸਾਡਾ ਮਨ ਕਦੋਂ ਡੋਲ ਜਾਏ। ਜਿਹੜਾ ਬੰਦਾ ਅੱਜ ਤੋਂ ਪਹਿਲਾਂ ਇਮਾਨਦਾਰੀ ਸੀ ਤੇ ਫਲਾਨਾ ਬਾਅਦ ਚ ਕਹਿੰਦੇ ਉਹ ਬੰਦੇ ਨੇ ਤੇ ਆਹ ਕੰਮ ਕਰ ਦਿੱਤਾ, ਪਤਾ ਨਹੀਂ ਕਿੱਥੇ ਇਮਾਨਦਾਰੀ ਚਲੀ ਗਈ, ਪਤਾ ਨਹੀਂ ਗੁਰਮੁਖੋ ਤ੍ਰਿਸ਼ਨਾ ਮਨੁੱਖ ਨੂੰ ਕਦੋਂ ਕਿੱਧਰ ਲੈ ਜਾਏ। ਇਸ ਕਰਕੇ ਮਹਾਰਾਜ ਕਹਿੰਦੇ ਜਦੋਂ ਜਵਾਨੀ ਦੀ ਅਵਸਥਾ ਆਉਂਦੀ ਹੈ ਨਾ, ਮਨੁੱਖ ਦੇ ਅੰਦਰ ਇਹ ਤ੍ਰਿਸ਼ਨਾ ਜਿਹੜੀ ਹੈ ਨਾ ਪਰਬਲ ਹੁੰਦੀ ਹੈ।
ਜਿਉ ਸਾਗਰ ਗੰਭੀਰ ਅਪਾਰ।
ਕਹਿੰਦੇ ਜਿਵੇਂ ਸਾਗਰ ਬਹੁਤ ਡੂੰਘਾ ਹੈ, ਸਾਗਰ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤਾਂ ਹੀ ਤੇ ਮਹਾਰਾਜ ਨੇ ਗੁਰੂ ਦੀ ਤੁਲਨਾ ਵੀ ਸਾਗਰ ਨਾਲ ਕੀਤੀ। ਗੁਰ ਸਾਗਰ ਰਤਨੀ ਭਰ ਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਬਰ ਮੈਂ ਹੰਸ ਪ੍ਰਾਨ ਪਤ ਪਾਵੈ। ਪਰ ਗੁਰਮੁਖੋ ਦੁੱਖ ਦੀ ਗੱਲ ਇਹ ਹੈ ਵੀ ਅੱਜ ਅਸੀਂ ਸਾਗਰ ਨੂੰ ਛੱਡ ਕੇ ਟੋਭਿਆਂ ਵਿੱਚ ਗੰਦ ਛਾਣਦੇ ਫਿਰਦੇ ਹਾਂ।
ਮਹਾਰਾਜ ਨੇ ਤਾਂ ਸਾਨੂੰ ਗੁਰੂ ਸਾਗਰ ਨਾਲ ਜੋੜਿਆ ਸੀ। ਮਹਾਰਾਜ ਦੀ ਬਾਣੀ ਦਾ ਬਚਨ ਹੈ, ਕਬੀਰ ਸਮੁੰਦਰ ਨਾ ਛੋਡੀਐ ਜਿਉ ਅਤ ਖਾਰੋ ਹੋਏ। ਕਹਿੰਦੇ ਸਮੁੰਦਰ ਦਾ ਪਾਣੀ ਭਾਵੇਂ ਖਾਰਾ ਹੈ, ਪਰ ਉਹਦੇ ਵਿੱਚ ਬੜੇ ਕੀਮਤੀ ਰਤਨ ਨੇ। ਭਾਵੇਂ ਗੁਰੂ ਦਾ ਸ਼ਬਦ ਸਾਨੂੰ ਇਦਾਂ ਲੱਗਦਾ ਵੀ ਸਾਡੇ ਚੋਟ ਮਾਰਦਾ, ਪਰ ਉਹਦੇ ਵਿੱਚੋਂ ਸਾਨੂੰ ਕੀਮਤੀ ਰਤਨ, ਕੀਮਤੀ ਜੀਵਨ ਮਿਲੇਗਾ। ਕਬੀਰ ਸਮੁੰਦਰ ਨਾ ਛੋਡੀਐ ਜਿਉ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕੋਈ ਕਹੈ ਕੋਏ। ਭਗਤ ਜੀ ਕਹਿੰਦੇ ਜਿਹੜਾ ਸਾਗਰ ਨੂੰ ਛੱਡ ਕੇ ਟੋਭਿਆਂ ਦੇ ਗੰਦ ਵਿੱਚ ਹੱਥ ਮਾਰੇਗਾ, ਉਹਨੂੰ ਚੰਗਾ ਕੌਣ ਕਹੇਗਾ? ਉਹ ਗੁਰੂ ਕੇ ਸਿੱਖੋ, ਜੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਬੂਬਣਿਆਂ ਦੇ ਪੈਰਾਂ ਵਿੱਚ ਜਾ ਕੇ ਬੈਠੋਗੇ, ਵਹਿਮਾਂ ਭਰਮਾਂ ਵਿੱਚ ਬੈਠੋਗੇ, ਦੇਵੀ ਦੇਵਤਿਆਂ ਦੀ ਪੂਜਾ ਕਰੋਗੇ, ਤਾਂ ਸਮਝ ਲਓ ਗੁਰੂ ਸਾਗਰ ਨੂੰ ਛੱਡ ਕੇ ਟੋਭਿਆਂ ਦੀ ਗੰਦਗੀ ਵਿੱਚ ਹੱਥ ਮਾਰਦੇ ਪਏ। ਬਾਣੀ ਦੇ ਬਚਨ ਨੇ, ਕਬੀਰ ਸਮੁੰਦਰ ਨਾ ਛੋਡੀਐ ਜਿਉ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲਹੋ ਨਾ ਕਹੈ ਕੋਏ। ਤੇ ਮਹਾਰਾਜ ਕਹਿੰਦੇ ਜਿਵੇਂ ਇੱਕ ਸਾਗਰ ਬਹੁਤ ਗੰਭੀਰ ਜਾਨੀ ਕਿ ਡੂੰਘਾ ਹੁੰਦਾ ਹੈ।
ਮੱਛ ਕਛ ਹੈ ਨਕਰ ਮਝਾਰਾ।
ਕਹਿੰਦੇ ਸਾਗਰ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਿਹੜੇ ਜਾਨਵਰ ਹੁੰਦੇ ਆ, ਕਿੰਨੇ ਕੁ ਤਰ੍ਹਾਂ ਦੇ ਜੀਵ ਜੰਤੂ ਹੁੰਦੇ। ਹੁਣ ਬਾਣੀ ਦਾ ਬਚਨ ਹੈ, ਬਿਆਲੀਸ ਲੱਖ ਜੀ ਜਲ ਮੈਂ ਹੋਤੇ ਬੀਠਲ ਪਹਿਲਾ ਕਾਇ ਕਰੋ। ਮਹਾਰਾਜ ਕਹਿੰਦੇ ਕੀ ਹੋਏਗਾ ਜੇ ਇੱਕ ਵਾਰੀ ਪਾਣੀ ਵਿੱਚ ਨਹਾ ਲਏਗਾ, ਬਿਆਲੀ ਲੱਖ ਜੂਨੀ ਤੇ ਪਾਣੀ ਵਿੱਚ ਹੀ ਰਹਿੰਦੀ ਹੈ। ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਢਕ ਨਹਾਵੈ। ਪਰ ਅਸੀਂ ਫਿਰ ਵੀ ਨਹੀਂ ਸਮਝੇ, ਸਾਨੂੰ ਲੱਗਿਆ ਵੀ ਕਿਸੇ ਖਾਸ ਨਦੀ ਨਾਲੇ ਤੇ ਨਹਾ ਲਓ ਤੇ ਪਾਪ ਲਹਿ ਜਾਣੇ ਆ। ਤੇ ਮਹਾਰਾਜ ਕਹਿੰਦੇ ਜੇ ਪਾਣੀ ਵਿੱਚ ਨਹਾ ਕੇ ਪਾਪ ਉਤਰਦੇ ਹੁੰਦੇ ਤੇ ਡੱਡੂ ਤੇ ਮੱਛੀਆਂ ਤੇ ਪਾਣੀ ਵਿੱਚ ਹੀ ਰਹਿੰਦੀਆਂ ਸਨ ਭਾਈ। ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਢਕ ਨਹਾਵੈ, ਜੈਸੇ ਮੇਢਕ ਤੈਸੇ ਓਇ ਨਰ, ਫਿਰ ਫਿਰ ਜੋਨੀ ਆਵੈ। ਤੇ ਮਹਾਰਾਜ ਕਹਿੰਦੇ ਸਾਗਰ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜੀਵ ਜੰਤੂ ਰਹਿੰਦੇ ਹਨ।
ਤਰਨਾ ਕਠਨ ਤਾਹੇ ਕਾ ਹੋਈ।
ਕਹਿੰਦੇ ਫਿਰ ਸਾਗਰ ਨੂੰ ਤਰਨਾ ਬਹੁਤ ਔਖਾ ਹੈ।
ਚੜਾਇ ਜਹਾਜ ਪਾਏ ਤਟ ਸੋਈ।
ਪਰ ਮਹਾਰਾਜ ਕਹਿੰਦੇ ਜਿਹੜਾ ਜਹਾਜ਼ ਵਿੱਚ ਚੜ੍ਹ ਜਾਂਦਾ, ਹੁਣ ਆਪਾਂ ਵੇਖਣਾ ਜਿਹੜੇ ਲੋਕ ਵਿਦੇਸ਼ਾਂ ਵਿੱਚ ਜਾਂਦੇ ਆ ਉਹਨਾਂ ਨੂੰ ਵੀ ਜਹਾਜ਼ ਵਿੱਚ ਸਵਾਰ ਹੋ ਕੇ ਜਾਣਾ ਪੈਂਦਾ। ਜੇ ਆਪਾਂ ਕਿਸੇ ਸਾਗਰ ਨਦੀ ਨਾਲੇ ਨੂੰ ਪਾਰ ਲੰਘਣਾ ਹੋਵੇ ਤਾਂ ਵੀ ਆਪਾਂ ਨੂੰ ਬੇੜੇ ਦਾ ਬੇੜੀ ਦਾ ਸਹਾਰਾ ਲੈਣਾ ਪੈਂਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜੇ ਬਹੁਤ ਵੱਡਾ ਸਾਗਰ ਹੋਵੇ ਨਾ, ਉਹਨੂੰ ਪਾਰ ਲੰਘਣ ਦੇ ਲਈ, ਕਿਨਾਰੇ ਤੇ ਜਾਣ ਦੇ ਲਈ ਸਾਨੂੰ ਬੇੜੇ ਵਿੱਚ ਸਵਾਰ ਹੋਣਾ ਪੈਂਦਾ ਹੈ।
ਤਿਉ ਜੋਬਨ ਹੈ ਸਹਿਤ ਬੇਕਾਰਾ।
ਕਹਿੰਦੇ ਇਸੇ ਤਰ੍ਹਾਂ ਜਿਹੜਾ ਸਾਡਾ ਜਵਾਨੀ ਦਾ ਸਮਾਂ ਇਹ ਵਿਕਾਰਾਂ ਸਹਿਤ ਹੈ।
ਤਰਨਾ ਕਠਨ ਨ ਪਾਵੈ ਭਾਰਾ।
ਕਹਿੰਦੇ ਭਾਈ ਇਸ ਜਵਾਨੀ ਦੀ ਅਵਸਥਾ ਵਿੱਚ ਤਰਨਾ ਬਹੁਤ ਔਖਾ, ਕਿਉਂਕਿ ਜਿਵੇਂ ਸਾਗਰ ਵਿੱਚ ਲਹਿਰਾਂ ਵਗਦੀਆਂ ਨੇ, ਬੇੜੇ ਨੂੰ ਡੋਬ ਲੈਂਦੀਆਂ ਨੇ, ਇਸੇ ਤਰ੍ਹਾਂ ਇਹ ਜਿਹੜੀਆਂ ਵਿਸ਼ੇ ਵਿਕਾਰਾਂ ਦੀਆਂ ਲਹਿਰਾਂ ਨੇ ਨਾ, ਇਸੇ ਨੂੰ ਭਗਤ ਜੀ ਕਹਿੰਦੇ ਕਬੀਰ ਗਰਬ ਨਾ ਕੀਜੀਐ ਰੰਕ ਨ ਹਸੀਐ ਕੋਏ, ਅਜੂ ਸੋ ਨਾਉ ਸਮੁੰਦਰ ਮੈਂ ਕਿਆ ਜਾਣੂ ਕਿਆ ਹੋਏ। ਕਹਿੰਦੇ ਦੂਜੇ ਨੂੰ ਮਖੌਲ ਨਾ ਕਰੀ ਜਾਈ ਵੀ ਤੇਰੇ ਨਾਲ ਆਹ ਹੋ ਗਿਆ, ਜ਼ਿੰਦਗੀ ਵਿੱਚ ਇੱਦਾਂ ਵਾਪਰ ਗਿਆ। ਕਹਿੰਦੇ ਅਜੇ ਤੇਰਾ ਜੀਵਨ ਰੂਪੀ ਬੇੜਾ ਵੀ ਇਸ ਸਾਗਰ ਦੇ ਵਿੱਚ ਹੀ ਹੈ। ਕਈਆਂ ਨੇ ਬਚਪਨ ਵਿੱਚ ਗਲਤੀ ਨਹੀਂ ਕੀਤੀ, ਜਵਾਨੀ ਵਿੱਚ ਕਰ ਦਿੱਤੀ। ਕਈਆਂ ਨੇ ਜਵਾਨੀ ਵਿੱਚ ਨਹੀਂ ਕੀਤੀ ਤੇ ਬੁਢੇਪੇ ਵਿੱਚ ਕਰ ਦਿੱਤੀ। ਮਹਾਰਾਜ ਕਹਿੰਦੇ ਕੀ ਪਤਾ ਕਦੋਂ ਕਦੋਂ ਤੇਰੇ ਜੀਵਨ ਦਾ ਬੇੜਾ ਇਹਨਾਂ ਵਿਕਾਰਾਂ ਦੀਆਂ ਲਹਿਰਾਂ ਵਿੱਚ ਡੁੱਬ ਜਾਏ। ਇਸ ਕਰਕੇ ਮਹਾਰਾਜ ਕਹਿੰਦੇ ਜਵਾਨੀ ਦੇ ਸਮੇਂ ਵਿੱਚ ਇਹਨਾਂ ਵਿਕਾਰਾਂ ਨੂੰ ਤਰਨਾ ਬਹੁਤ ਔਖਾ ਹੈ।
ਲਾਖਾ ਸਤ ਸੰਗਤ ਪੋਤ ਮਹਾਨਾ।
ਹਾਂ, ਮਹਾਰਾਜ ਕਹਿੰਦੇ ਗੁਰੂ ਦੀ ਸੰਗਤ ਵਿੱਚ ਜਾ, ਤੇ ਗੁਰੂ ਕੀ ਸੰਗਤ ਪੋਤ ਦਾ ਅਰਥ ਹੁੰਦਾ ਜਹਾਜ਼ ਦੀ ਨਿਆਈ ਹੈ।
ਸਿਮਰਨ ਨਾਮ ਜਹਾਂ ਬਰਦੁਆਨਾ।
ਕਿਉਂਕਿ ਜਦੋਂ ਸੰਗਤ ਵਿੱਚ ਜਾ ਕੇ ਅਸੀਂ ਮਾਲਕ ਦਾ ਸਿਮਰਨ ਕਰਦੇ ਹਾਂ,
ਤਹਿ ਕਾ ਪਾਵੋ ਤਰੋ ਸੁਖਾਰੈ।
ਤੇ ਮਹਾਰਾਜ ਕਹਿੰਦੇ ਫਿਰ ਇਸ ਸੰਸਾਰ ਸਾਗਰ ਨੂੰ ਤਰਨਾ ਸੌਖਾ ਹੋ ਜਾਂਦਾ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਤੇ ਮਹਾਰਾਜ ਕਹਿੰਦੇ ਜਿਵੇਂ ਸਹਾ ਜਹਾਜ਼ ਵਿੱਚ ਬੈਠਦੇ ਆ ਨਾ, ਬੇੜੇ ਵਿੱਚ ਬੈਠਦੇ ਆ, ਸਾਗਰ ਨੂੰ ਪਾਰ ਲੰਘਣਾ ਸੌਖਾ ਹੋ ਜਾਂਦਾ। ਇਸੇ ਤਰ੍ਹਾਂ ਜਿਹੜਾ ਗੁਰੂ ਦੀ ਸੰਗਤ ਵਿੱਚ ਜਾਂਦਾ ਉਹ ਸੰਸਾਰ ਭਵ ਸਾਗਰ ਨੂੰ ਸਹਿਜੇ ਹੀ ਤਰ ਜਾਂਦਾ ਹੈ।
ਆਨੰਦ ਪ੍ਰਾਪਤ ਪਾਰ ਕਰਾਰੈ।
ਕਹਿੰਦੇ ਫਿਰ ਉਹ ਗੁਰੂ ਦੀ ਕਿਰਪਾ ਦੇ ਨਾਲ ਆਨੰਦ ਪ੍ਰਾਪਤ ਕਰਦਾ ਤੇ ਜੀਵਨ ਦੇ ਬੇੜੇ ਵਿੱਚ ਵਾਹਿਗੁਰੂ ਗੁਰੂ ਦੇ ਸ਼ਬਦ ਰੂਪੀ ਬੇੜੇ ਵਿੱਚ ਬਹਿ ਕਰਕੇ ਪਾਰ ਲੰਘ ਜਾਂਦਾ ਹੈ।
ਇਸ ਜਹਾਜ ਬਿਨ ਪਾਰ ਨਾ ਪਾਵਾ।
ਪਰ ਮਹਾਰਾਜ ਕਹਿੰਦੇ ਇਸ ਜਹਾਜ਼ ਤੋਂ ਬਿਨਾਂ ਪਾਰ ਨਹੀਂ ਲੰਘਿਆ ਜਾਣਾ। ਜੇ ਤੁਸੀਂ ਗੁਰੂ ਰੂਪੀ ਜਹਾਜ਼ ਨੂੰ, ਬੇੜੇ ਨੂੰ ਛੱਡ ਕੇ ਨਿੱਕੀਆਂ ਨਿੱਕੀਆਂ ਬੇੜੀਆਂ ਵਿੱਚ ਬੈਠੋਗੇ ਤੇ ਮਹਾਰਾਜ ਕਹਿੰਦੇ ਉਹਨਾਂ ਨੇ ਤਾਂ ਡੁੱਬ ਜਾਣਾ, ਇੱਕ ਲਹਿਰ ਦੇ ਵਿੱਚ ਹੀ ਡੁੱਬ ਜਾਣਾ। ਇਸ ਕਰਕੇ ਗੁਰੂ ਕਾ ਸਿੱਖ ਕਦੇ ਵੀ ਗੁਰੂ ਦੇ ਸ਼ਬਦ ਰੂਪੀ ਬੇੜੇ ਨੂੰ ਛੱਡ ਕੇ ਨਿੱਕੀਆਂ ਨਿੱਕੀਆਂ ਬੇੜੀਆਂ ਵਿੱਚ ਸਵਾਰ ਨਹੀਂ ਹੁੰਦਾ।
ਨਿਰਮਾ ਭਾਵ ਹੋਇ ਸੇਵ ਕਮਾਵਾ।
ਇਸ ਲਈ ਮਹਾਰਾਜ ਕਹਿੰਦੇ ਨਿਮਰਤਾ ਭਾਵ ਵਿੱਚ ਰਹਿ ਕੇ ਸੇਵਾ ਕਰਨੀ ਹੈ, ਕਿਉਂਕਿ ਗੁਰਮੁਖੋ ਨਿਮਰਤਾ ਤੋਂ ਬਿਨਾਂ ਸੇਵਾ ਨਹੀਂ ਹੁੰਦੀ। ਜੇ ਸੰਗਤ ਦੇ ਜੂਠੇ ਭਾਂਡੇ ਮਾਂਜਣੇ ਨਾ, ਹੰਕਾਰ ਤੇ ਛੱਡਣੀ ਪੈਣਾ। ਜੇ ਗੁਰਦੁਆਰੇ ਝਾੜੂ ਮਾਰਨਾ, ਹੰਕਾਰ ਤੇ ਛੱਡਣੀ ਪਏਗਾ। ਹੰਕਾਰੀ ਬੰਦਾ ਥੋੜ੍ਹੀ ਸੇਵਾ ਕਰ ਸਕਦਾ। ਸੇਵਾ ਤੇ ਹੁੰਦੀ ਨਿਮਰਤਾ ਦੇ ਨਾਲ ਹੈ, ਸੇਵਾ ਤੇ ਹੁੰਦੀ ਪਿਆਰ ਦੇ ਨਾਲ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨਿਮਰਤਾ ਭਾਵ ਵਿੱਚ ਰਹਿ ਕੇ ਗੁਰੂ ਦੇ ਦਰ ਦੀ ਸੇਵਾ ਕਰਨੀ ਹੈ, ਮਾਲਕ ਦੇ ਹੁਕਮ ਵਿੱਚ ਰਹਿ ਕੇ ਸੇਵਾ ਕਰਨੀ ਹੈ। ਤੇ ਜਿਹੜਾ ਗੁਰਸਿੱਖ ਨਿਮਰਤਾ ਵਿੱਚ ਰਹਿ ਕੇ ਸੇਵਾ ਕਰਦਾ, ਫਿਰ ਗੁਰੂ ਦੀ ਕਿਰਪਾ ਨਾਲ ਉਹ ਸੰਸਾਰ ਰੂਪੀ ਭਵ ਸਾਗਰ ਨੂੰ ਤਰ ਜਾਂਦਾ। ਪਰ ਮਾਲਕ ਜੀ ਕਹਿੰਦੇ ਗੁਰ ਜਹਾਜ਼ ਖੇਵਟ ਗੁਰੂ, ਗੁਰ ਬਿਨ ਤਰਿਓ ਨਾ ਕੋਏ, ਗੁਰ ਪ੍ਰਸਾਦ ਪ੍ਰਭ ਪਾਈਐ, ਗੁਰ ਬਿਨ ਮੁਕਤ ਨਾ ਹੋਏ। ਆਓ ਗੁਰੂ ਕੇ ਸਿੱਖੋ ਸ਼ਬਦ ਰੂਪੀ ਬੇੜੇ ਵਿੱਚ ਸਵਾਰ ਹੋਈਏ, ਜਿਹਦੇ ਨਾਲ ਸਾਡਾ ਜੀਵਨ ਰੂਪੀ ਜਿਹੜਾ ਬੇੜਾ ਹੈ ਉਹ ਸੰਸਾਰ ਭਵ ਸਾਗਰ ਨੂੰ ਤਰ ਜਾਵੇ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਸੰਗਤਾਂ ਦੇ ਨਾਲ ਸਤਿਗੁਰਾਂ ਦੇ ਜੀਵਨ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਜਾਂਦੀਆਂ ਨੇ, ਕਿਉਂਕਿ ਦਾਸ ਕੋਈ ਬਹੁਤ ਵੱਡਾ ਮਹਾਨ ਵਿਦਵਾਨ ਨਹੀਂ। ਜਿਵੇਂ ਜਿਵੇਂ ਸਤਿਗੁਰੂ ਜੀ ਕਿਰਪਾ ਰਹਿਮਤ ਬਖਸ਼ਿਸ਼ ਕਰਦੇ ਹੈ, ਉਸ ਤਰੀਕੇ ਦੇ ਨਾਲ ਆਪ ਸੰਗਤਾਂ ਨਾਲ ਸਤਿਗੁਰਾਂ ਦੇ ਜੀਵਨ ਇਤਿਹਾਸ ਦੀ ਸਾਂਝ ਪਾਈ ਦੀ ਹੈ। ਯਤਨ ਆਪਾਂ ਇਹ ਕਰਦੇ ਹਾਂ ਵੀ ਗੁਰਬਾਣੀ ਦੀ ਰੋਸ਼ਨੀ ਵਿੱਚ ਰਹਿੰਦਿਆਂ ਹੋਇਆਂ ਗੁਰੂ ਦੇ ਸਿਧਾਂਤਾਂ ਦੇ ਮੁਤਾਬਕ ਆਪਾਂ ਇਤਿਹਾਸ ਨੂੰ ਸਮਝ ਸਕੀਏ, ਪਰ ਫਿਰ ਵੀ ਬੜੀਆਂ ਭੁੱਲਾਂ ਹੁੰਦੀਆਂ ਨੇ। ਤੁਸੀਂ ਹਮੇਸ਼ਾ ਮੈਨੂੰ ਆ ਕੇ ਦੱਸੋ, ਮੇਰੀ ਜਾਣਕਾਰੀ ਵਿੱਚ ਵਾਧਾ ਕਰੋ। ਇੱਕ ਥੋੜ੍ਹਾ ਜਿਹਾ ਹੁਣ ਗਰਮੀ ਦਾ ਸਮਾਂ ਭਾਈ, ਠੰਡਾ ਠੰਡਾ ਪਾਣੀ ਪੀ ਲੈਂਦੇ ਹਾਂ, ਗਲਾ ਗੁਲਾ ਵੀ ਖਰਾਬ ਹੋ ਜਾਂਦਾ। ਉਹ ਤੁਹਾਨੂੰ ਨਹੀਂ ਪਤਾ ਲੱਗਦਾ ਕੁਝ ਮੇਰੀਆਂ ਘਾਟਾਂ ਜਿਹੜੀਆਂ ਨੇ ਨਾ, ਮੈਨੂੰ ਸਾਰੇ ਕਹਿੰਦੇ ਵਾਹ ਜੀ ਵਾਹ ਭਾਈ ਸਾਹਿਬ। ਮੈਂ ਕਹਿੰਦਾ ਤੁਹਾਨੂੰ ਨਹੀਂ ਪਤਾ, ਮੈਨੂੰ ਆਪਣੀਆਂ ਕਮੀਆਂ ਦਾ ਪਤਾ ਵੀ ਕਿੰਨੀਆਂ ਕਮੀਆਂ ਨੇ ਮੇਰੇ ਵਿੱਚ, ਉਹ ਵੀ ਆਪਾਂ ਸੁਧਾਰਾਂਗੇ ਸਹਿਜੇ ਸਹਿਜੇ, ਮਹਾਰਾਜ ਕਿਰਪਾ ਕਰੇਗਾ, ਆਪਾਂ ਸੁਧਾਰ ਕਰਾਂਗੇ। ਸੋ ਆਓ ਮਾਲਕ ਜੀ ਕਿਰਪਾ ਕਰਨ, ਸਾਡੇ ਸਾਰਿਆਂ ਦੀ ਹਾਜ਼ਰੀ ਸਤਿਗੁਰਾਂ ਦੇ ਦਰ ਤੇ ਪ੍ਰਵਾਨ ਹੋਵੇ। ਆਪਾਂ ਵੀ ਇਤਿਹਾਸ ਤੋਂ ਸਿੱਖਿਆ ਲੈ ਕੇ ਸਤਿਗੁਰਾਂ ਦੇ ਜੀਵਨ ਦੀਆਂ ਜਿਹੜੀਆਂ ਮੂਲ ਸਿੱਖਿਆਵਾਂ ਨੇ, ਜਿਹੜੇ ਸਤਿਗੁਰਾਂ ਦੇ ਸਿਧਾਂਤ ਨੇ, ਉਹਨਾਂ ਨੂੰ ਆਪਣੇ ਜੀਵਨ ਵਿੱਚ ਧਾਰਨ ਕਰੀਏ। ਆਓ ਆਪ ਜੀ ਇਸੇ ਤਰ੍ਹਾਂ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਗੁਰਦੁਆਰਾ ਗੁਰਸਾਗਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਇੰਦਰਪਾਲ ਸਿੰਘ ਜੀ, ਕਿਉਂਕਿ ਭਲੋ ਭਲੋ ਰੇ ਕੀਰਤਨੀਆਂ ਰਾਮ ਰਮਾ ਰਾਮਾ ਗੁਣ ਗਾਓ। ਆਓ ਗੁਰੂ ਘਰ ਦੇ ਮਹਾਨ ਕੀਰਤਨੀਆਂ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਕੀਰਤਨ ਸਰਵਣ ਕਰੀਏ ਜੀ। ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।